ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਚੰਡੀਗੜ੍ਹ ਨੂੰ ਜਾਣ ਵਾਸਤੇ ਕਿਸਾਨਾਂ ਦੇ ਕਾਫਲੇ ਤਿਆਰ ਹੋ ਕੇ ਘਰਾਂ ਤੋਂ ਨਿਕਲੇ, ਜਿਹੜੇ ਅੱਜ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਪੰਜਾਬ ਸਰਕਾਰ ਦੇ ਕਹਿਣ ਦੇ ਉੱਤੇ ਪੁਲਿਸ ਪ੍ਰਸ਼ਾਸਨ ਨੇ ਜਿੱਥੇ ਲੋਕਾਂ ਨੂੰ ਡੱਕਿਆ ਗਿਆ ਕਿਸਾਨਾਂ ਨੂੰ, ਉੱਥੇ ਅੱਜ ਅਜਨਾਲੇ ਤੋਂ ਏਰੀਆ ਦੇ ਲਗਭਗ ਤਹਿਸੀਲ ਦੇ ਰਾਜਾਸਾਂਸੀ ਦੇ ਸੈਂਕੜੇ ਕਿਸਾਨ ਸਵੇਰ ਦੇ ਜਿਹੜੇ ਉਹ ਆਪਣੇ ਚੰਡੀਗੜ੍ਹ ਨੂੰ ਮੋਰਚੇ ਨੂੰ ਲੈ ਕੇ ਨਿਕਲੇ ਸੀਗੇ। ਤੇ ਰਾਜਾਸਾਂਸੀ ਪੁਲਿਸ ਦੇ ਇੱਥੇ ਆ ਕੇ ਉਹਨਾਂ ਨੇ ਡੱਕ ਕੇ ਅੱਜ ਜਿਹੜਾ ਸਵੇਰ ਦਾ ਜਿਹੜਾ ਇੱਥੇ ਪ੍ਰਦਰਸ਼ਨ ਉਹ ਚੱਲ ਰਿਹਾ ਵਾ। ਪੁਲਿਸ ਨੇ ਭਗਵੰਤ ਮਾਨ ਦੀ ਸਰਕਾਰ ਬੌਖਲਾ ਕੇ ਸਵੇਰ ਦੇ ਕਿਸਾਨਾਂ ਨੂੰ ਜਿੱਥੇ ਜਿੱਥੇ ਉਹ ਜਾਣ ਵਾਸਤੇ ਉਹਨਾਂ ਨੂੰ ਡੱਕ ਕੇ ਪਰੇਸ਼ਾਨ ਕੀਤਾ ਸੀਗਾ। ਆ ਹੁਣ ਤੱਕ ਅੱਜ ਦੀ ਇਸ ਵੇਲੇ ਕੋਈ ਲਗਭਗ 8:30, 8:45 ਵੱਜ ਗਏ ਆ। ਇਹ ਸੰਯੁਕਤ ਕਿਸਾਨ ਮੋਰਚੇ ਦੀਆਂ ਸੰਬੰਧਿਤ ਜਥੇਬੰਦੀਆਂ, ਜਮਹੂਰੀ ਕਿਸਾਨ ਸਭਾ ਪੰਜਾਬ, ਕਿਰਤੀ ਕਿਸਾਨ ਯੂਨੀਅਨ, ਕਿਰਤੀ ਕਿਸਾਨ ਯੂਨੀਅਨ ਪੰਜਾਬ ਦੇ ਨਾਲ ਦੇ ਨਾਲ ਹੋਰ ਜਥੇਬੰਦੀਆਂ ਜਿਹੜੀਆਂ ਅੱਜ ਇਸ ਵੇਲੇ ਇਸ ਪੱਕਾ ਮੋਰਚਾ ਲਾ ਕੇ, ਤੰਬੂ ਲਾ ਕੇ, ਜਿਹੜੇ ਇਸ ਵੇਲੇ ਤੁਸੀਂ ਵੇਂਹਦੇ ਜੇ ਟੈਂਟ ਲਾ ਕੇ ਖਲੋਤੇ ਆ। ਤੇ ਰਾਤ ਸਾਰੀ ਕੱਲ੍ਹ ਤੱਕ ਜੋ ਪਿੱਛੋਂ ਆਦੇਸ਼ ਆਉਂਦਾ ਵਾ, ਅਸੀਂ ਉਹਨਾਂ ਦੀ ਪਾਲਣਾ ਕਰਕੇ ਸੰਯੁਕਤ ਐਸਕੇਐਮ ਦੀ, ਉਹ ਇਸ ਵੇਲੇ ਇੱਥੇ ਇਹ ਜਿਹੜੇ ਪ੍ਰਮੁੱਖ ਆਗੂ ਆ, ਜਿਹੜੇ ਅੱਜ ਦੀ ਅਗਵਾਈ ਕਰ ਰਹੇ ਡਾਕਟਰ ਸਤਨਾਮ ਸਿੰਘ ਅਜਨਾਲਾ, ਉਹ ਵੀ ਸਾਡੇ ਨਾਲ ਦਰਮਿਆਨ ਇੱਥੇ ਬੈਠੇ ਨੇ, ਛੀਨੇ ਹੋਣੀਂ ਨੇ, ਹੋਰ ਵੀ ਆਪਣੇ ਕਿਸਾਨ ਆਗੂ ਜਿਹੜੇ ਇੱਥੇ ਬੈਠੇ ਆ। ਵੱਡੀ ਗਿਣਤੀ ਦੇ ਵਿੱਚ ਕਿਸਾਨ ਆਪਣੀਆਂ ਟਰਾਲੀਆਂ ਲਿਆ ਕੇ ਤੇ ਇਸ ਵੇਲੇ ਆਹ ਤੰਬੂ ਜਿਹੜਾ ਉਹ ਲਾਇਆ ਆ, ਥੱਲੇ ਗੱਦਿਆਂ ਦਾ ਪ੍ਰਬੰਧ ਕੀਤਾ ਰਾਸ਼ਨ ਦਾ, ਤੇ ਰਾਤ ਦਾ ਪ੍ਰੋਗਰਾਮ ਜਿਹੜਾ ਸੀਗਾ ਇੱਥੇ ਪੱਕਾ ਤੱਕਾ ਜਿਹੜਾ ਉਹ ਲੱਗ ਗਿਆ, ਜਿਹੜਾ ਮੋਰਚਾ ਧਰਨਾ ਸੀਗਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਅੱਜ ਇਸ ਹੈਂਕੜਬਾਜ਼ ਸਰਕਾਰ ਦਾ ਮੂੰਹ ਭੰਨਣ ਵਾਸਤੇ ਜਿਹੜੇ ਲੋਕ ਸੜਕਾਂ ਤੇ ਆਏ ਆ, ਰਾਤ ਦਿਨ ਇੱਥੇ ਰਹਿਣਗੇ, ਇਹਨੂੰ ਨੰਗਿਆਂ ਕਰਨਗੇ। ਜਿਹੜੀ ਭਗਵੰਤ ਮਾਨ ਦੀ ਸਰਕਾਰ ਜਿਹੜੀ ਅੱਜ ਹਰ ਫਰੰਟ ਦੇ ਉੱਤੇ ਫੇਲ ਆ, ਜਿੱਥੇ ਹੱਕ ਮੰਗਦੇ ਟੀਚਰਾਂ ਨੂੰ ਲਾਠੀ ਚਾਰਜ ਕੀਤਾ ਜਾਂਦਾ, ਸੈਂਕੜੇ ਦਿਨਾਂ ਦੇ ਉੱਤੇ ਮੋਰਚਾ ਲਾ ਕੇ ਬੈਠੇ, ਭੁੱਖ ਹੜਤਾਲਾਂ ਕਰਕੇ ਟੀਚਰ ਜਿਹੜੇ ਬੈਠੇ ਆਪਣੀਆਂ ਮੰਗਾਂ ਮੰਨ ਰਹੇ ਆ। ਅੱਜ ਪੰਜਾਬ ਦੇ ਸਕੂਲ ਜਿਹੜੇ ਉਹ ਖਾਲੀ ਆ, ਜਿਹੜੇ ਟੀਚਰਾਂ ਤੋਂ ਬਿਨਾਂ ਆ, ਤੇ ਹੋਰ ਵੀ ਜਿਹੜੇ ਇੱਥੇ ਬਿਜਲੀ ਦੇ ਇੱਥੇ ਵਿਭਾਗ ਦੀ ਜਦੋਂ ਗੱਲ ਕਰੀਏ, ਸਾਰੇ ਦੇ ਸਾਰੇ ਮਹਿਕਮਾ ਖਾਲੀ ਆ। ਕੱਲ੍ਹ ਤੱਕ, ਪਰਸੋਂ ਜਿੱਦਣ ਇਹਨਾਂ ਮੀਟਿੰਗ ਕੀਤੀ ਆ ਨਸ਼ਾ ਮੁਕਤ ਪੰਜਾਬ ਬਣਾਉਣ ਵਾਸਤੇ, ਸਭ ਨੂੰ ਪਹਿਲਾਂ ਪੁਲਿਸ ਨੇ ਇਹ ਗੱਲ ਕਹੀ ਆ ਵੀ ਸਾਨੂੰ 10,000 ਬੰਦਾ ਅੱਜ ਹੀ ਚਾਹੀਦਾ ਵਾ, ਭਰਤੀ ਕਰੋ, ਫੇਰ ਇਹ ਕੰਮ ਮੁੱਕਣਾ ਵਾ। ਜੇਲ੍ਹ ਪ੍ਰਸ਼ਾਸਨ ਨੇ ਕਿਹਾ ਵਾ ਸਾਡੇ ਕੋਲੋਂ ਬੰਦਾ ਕੋਈ ਨਹੀਂ ਹੈਗਾ, ਸਿੱਖਿਆ ਵਿਭਾਗ ਨੇ ਕਿਹਾ ਵਾ ਸਾਡੇ ਕੋਲੋਂ ਬੰਦਾ ਕੋਈ ਨਹੀਂ ਹੈਗਾ, ਤੇ ਹੈਲਥ ਵਰਕ ਜਿਹੜਾ ਵਿਭਾਗ ਹੈ ਉਹਨਾਂ ਕਿਹਾ ਵੀ ਸਾਡੇ ਕੋਲ ਬੰਦਾ ਕੋਈ ਨਹੀਂ ਹੈਗਾ। ਉਹ ਭਰਤੀ ਕਰਨ ਵਾਸਤੇ ਸਰਕਾਰ ਭਰਤੀ ਨਹੀਂ ਕਰ ਰਹੀ। ਤੇ ਜਦ ਕਿ ਇਹ ਹਵਾਵਾਂ ਗੱਲਾਂ ਵਾ ਜਿਹੜੀਆਂ ਅੱਜ ਲੋਕਾਂ ਦੇ ਘਰ ਢਾਹ ਦੋ, ਕਿਤੇ ਨਾ ਕਿਤੇ ਅੱਜ ਇਹ ਭਗਵੰਤ ਮਾਨ ਇਹ ਕਵੇ ਬਿਕਰਮਜੀਤ ਮਜੀਠੀਆ ਨਸ਼ੇ ਦਾ ਕੰਮ ਕਰਦਾ ਰਿਹਾ, ਅੱਜ ਕਿਉਂ ਨਾ ਉਹਦਾ ਘਰ ਢਾਇਆ ਜਾਵੇ ਜਾ ਕੇ? ਇਹਨੂੰ ਦੱਸੋ ਹਾਂ, ਜੇ ਘਰ ਢਾਉਣ ਵਾਲੀ ਗੱਲ ਕਰਦੇ ਆ, ਜਿਹੜੇ ਲੋਕ ਨਸ਼ੇ ਨੂੰ ਇਹਨਾਂ ਦੇ ਕਹਿਣ ਦਿੱਤੇ, ਅਸੀਂ ਨਹੀਂ ਕਹਿੰਦੇ, ਕੇਜਰੀਵਾਲ ਨੇ ਕਿਹਾ ਵੀ ਮਜੀਠੀਆ ਨਸ਼ੇ ਦਾ ਪ੍ਰਬੰਧ ਜਿਹੜਾ ਉਹ ਕਾਰੋਬਾਰ ਕਰਦਾ ਵਾ, ਕਿਉਂ ਨਾ ਘਰ ਢਾਉਣ ਉਹਨਾਂ ਦੇ ਜਾ ਕੇ? ਅੱਜ ਜਿਹੜੇ ਆ ਇਹ ਆਪਣੇ ਹਰ ਫਰੰਟ ਤੇ ਫੇਲ ਆ ਸਰਕਾਰ। ਕਿਸਾਨਾਂ ਨੂੰ ਸੜਕਾਂ ਤੇ ਬਹਾ ਕੇ, ਰਸਤੇ ਬੰਦ ਕਰਕੇ ਲੋਕਾਂ ਨੂੰ ਪਰੇਸ਼ਾਨ ਜਿਹੜੀ ਆ ਉਹ ਸਰਕਾਰ ਕਰ ਰਹੀ ਆ, ਨਾ ਕਿ ਕਿਸਾਨ ਕਰ ਰਹੇ। ਅਸੀਂ ਘਰਾਂ ਨੂੰ ਜਾਣ ਨੂੰ ਰਾਜੀ ਆ, ਅੱਜ ਵੀ ਬੈਠੇ ਆ। ਵੱਡੀ ਉਮਰ ਦੇ ਸਾਡੇ ਬਜ਼ੁਰਗ ਆ ਜਿਹੜੇ ਇੱਥੇ ਤੰਬੂ ਦੇ ਵਿੱਚ ਬੈਠੇ ਆ। ਇਸ ਕਰਕੇ ਇਹ ਧਰਨਾ ਲਗਾਤਾਰ ਜਾਰੀ ਆ। ਜਿੰਨਾ ਚਿਰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਜਿਹੜੀ ਆ ਉਹ ਪੂਰੀ ਸਾਡੇ ਕੋਲ ਆਊਗੀ, ਜੋ ਫੈਸਲਾ ਹੋਊਗਾ, ਇਹ ਧਰਨਾ ਪੱਕਾ ਲੱਗਾ। ਤੰਬੂ ਲਾ ਕੇ ਪ੍ਰਬੰਧ ਰੋਟੀ ਪਾਣੀ ਦਾ ਇੱਥੇ ਕੀਤਾ ਵਾ। ਇਸ ਵੇਲੇ ਅਸੀਂ ਅਜਨਾਲੇ ਦੇ ਮੁੱਖ ਜਿਹੜਾ ਵਾ ਵੱਡਾ ਬਾਈਪਾਸ ਆ ਜਿਹੜੇ ਉਹਦੇ ਮੋਰਚਾ ਸਾਹਿਬ ਗੁਰਦੁਆਰਾ ਵਾ ਜਿਹੜਾ, ਉਹਦੇ ਲਾਗੇ ਅਸੀਂ ਬੈਠੇ ਆ। ਤੇ ਇਹ ਜਮਹੂਰੀ ਕਿਸਾਨ ਸਭਾ ਦੀ, ਕਿਰਤੀ ਕਿਸਾਨ ਯੂਨੀਅਨ ਦੀ, ਕਿਰਤੀ ਕਿਸਾਨ ਪੰਜਾਬ ਯੂਨੀਅਨ ਦੀ ਅਗਵਾਈ ਦੇ ਵਿੱਚ ਆ। ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਆ। ਅਸੀਂ ਚੰਡੀਗੜ੍ਹ ਜਾਣ ਨੂੰ ਤਿਆਰ ਆ, ਪਰ ਇਹ ਪੁਲਿਸ ਪ੍ਰਸ਼ਾਸਨ ਪੰਜਾਬ ਦੇ ਮੁੱਖ ਮੰਤਰੀ ਦੇ ਕਹਿਣ ਦੇ ਉੱਤੇ ਸਾਨੂੰ ਡੱਕ ਕੇ ਬੈਠਾ ਵਾ। ਅਸੀਂ ਤਸੱਲੀ ਨਾਲ ਬੈਠੇ ਆ। ਜੋ ਐਸਕੇਐਮ ਦਾ ਫੈਸਲਾ ਆਊਗਾ, ਅਸੀਂ ਉਹਨਾਂ ਨੂੰ ਮੰਨਾਂਗੇ। ਬਹੁਤ ਬਹੁਤ ਧੰਨਵਾਦ।